ਜਿਹੜੀਆਂ ਕਣਕਾਂ ਨੇ ਨਾ ਕਿਸਾਨ ਭਰਾਵੋ ਉਸ ਮਾਰ ਕੇ ਗਰੋਥ ਨਹੀਂ ਕੀਤੀ ਤੇ ਹਜੇ ਤੀਲਾ ਤੀਲਾ ਜੇ ਖੜੀਆਂ ਨੇ, ਤੇ ਆਪਾਂ ਹਜੇ ਕੋਰ ਦੇ ਉੱਪਰ ਸਪਰੇਅ ਕਰਨੀ ਆ, ਹਜੇ ਕੀਤੀ ਨਹੀਂ, ਮਤਲਬ ਆਪਾਂ ਹਜੇ ਪਾਣੀ ਲਾਇਆ ਨਹੀਂਗਾ, ਲਾਉਣਾਗਾ। ਤੇ ਉਹਦੇ ਵਿੱਚ ਆਪਾਂ ਨੂੰ ਕੋਈ ਜ਼ਿਆਦਾ ਮਹਿੰਗੇ ਪ੍ਰੋਡਕਟ ਪਾਉਣ ਦੀ ਲੋੜ ਨਹੀਂ ਹੁੰਦੀ, ਜਿਵੇਂ ਕਾਲੀ ਜਿਹੀ ਦਵਾਈ ਆਪਾਂ ਪਾਉਣੇ ਹੈਗੇ, ਕੋਈ ਜ਼ਿਆਦਾ ਲੋੜ ਨਹੀਂ ਹੁੰਦੀ। ਆਪਾਂ 1 ਕਿਲੋ ਮੈਗਨੀਜ਼ ਸਲਫੇਟ ਕਿਸੇ ਵਧੀਆ ਕੰਪਨੀ ਦਾ ਹੋਵੇ, ਆਪਾਂ ਕਿਸੇ ਕੰਪਨੀ ਦਾ ਨਾਂ ਨਹੀਂ ਆਪਾਂ ਲੈਂਦੇ ਵੀਡੀਓ ਦੇ ਵਿੱਚ, ਹੋਵੇ ਕਿਸੇ ਵਧੀਆ ਕੰਪਨੀ ਦਾ, ਤੇ ਨਾਲ 1 ਕਿਲੋ NPK 19 19 19 ਤੇ ਜਾਂ ਹੋਵੇ 20 20 20, ਕਿਉਂਕਿ ਇਸ NPK ਦੇ ਵਿੱਚ ਆਪਾਂ ਨੂੰ ਨਾਈਟ੍ਰੋਜਨ ਤੇ ਫਾਸਫੋਰਸ ਤੇ ਨਾਲ ਆਪਾਂ ਨੂੰ ਪੋਟਾਸ਼ ਮਿਲ ਜਾਂਦੀ ਆ। ਤਿੰਨੇ ਤੱਤ ਜਿਹੜੇ ਆਪਾਂ ਨੂੰ 19 19 19 ਮਿਲ ਜਾਂਦੇ ਨੇ। ਤੇ ਨਾਲ ਆਪਾਂ ਇਹਦੇ ਇੱਕ ਲੈਣਾ ਗਾ ਸਲਫਰ, ਜਿਹੜਾ 80% ਵਾਲਾ ਪਾਊਡਰ ਫਾਰਮ ਦੇ ਵਿੱਚ ਆਉਂਦਾ ਗਾ, ਸਪੈਸ਼ਲ ਜਿਹੜਾ ਸਪਰੇਅ ਵਾਸਤੇ ਹੁੰਦਾ ਗਾ। ਅੱਧਾ ਕਿਲੋ ਆਪਾਂ ਡੋਜ਼ ਆਪਾਂ ਸਲਫਰ ਦੀ ਲੈਣੀ ਹੈਗੀ 1 ਏਕੜ ਦੇ ਹਿਸਾਬ ਨਾਲ, ਕਿਉਂਕਿ ਸਲਫਰ ਨੇ ਜਿਹੜਾ ਆਪਣੀ ਕਣਕ ਦਾ ਰੰਗ ਰੂਪ ਵਧੀਆ ਬਣਾ ਦੇਣਾ ਗਾ, ਕਣਕ ਨੂੰ ਹਰੀ ਕਚਾਰ ਬਣਾ ਦੇਣਾ, ਪੂਰੀ ਵਧੀਆ ਰੰਗਤ ਦੇ ਵਿੱਚ ਲਿਆ ਦੇਣਾ ਗਾ। ਤੇ ਨਾਲ ਜਿਹੜਾ ਸਲਫਰ ਹੁੰਦਾ ਗਾ, ਇਹ ਜਿਹੜਾ ਫੰਗੀਸਾਈਡ ਦਾ ਕੰਮ ਵੀ ਕਰਦਾ ਗਾ, ਉਹਦੇ ਉੱਪਰ ਬਕਾਇਦਾ ਲਿਖਿਆ ਹੁੰਦਾ ਗਾ ਫੰਗੀਸਾਈਡ ਸਲਫਰ, ਤੇ ਜਿਹਦੇ ਨਾਲ ਆਪਣੀ ਕਣਕ ਨੇ ਪੂਰੀ ਵਧੀਆ ਗਰੋਥ ਕਰਨੀ ਹੈਗੀ। ਕਈ ਨਾ ਕਿਸਾਨ ਭਰਾ ਜਿਹੜੀ ਇੱਕ ਸਪਰੇਅ ਕਰਕੇ ਹਟ ਜਾਂਦੇ ਨੇ, ਕਿਉਂਕਿ ਇੱਕ ਵਾਰ ਜਿਹੜੀ ਆਪਣੀ ਸਪਰੇਅ ਕਰਦੇ ਆ, ਉਸ ਤੋਂ ਬਾਅਦ ਇਹ ਕਣਕ ਵਧੀਆ ਜਿਹੜੀ ਰੰਗਤ ਦੇ ਵਿੱਚ ਆ ਜਾਂਦੀ ਹੈਗੀ, ਉਸ ਤੋਂ ਬਾਅਦ ਜੀ ਸਪਰੇਅ ਨਹੀਂ ਕਰਦੀ। ਇਹਦੀਆਂ ਕਿਸਾਨ ਭਰਾ ਆਪਾਂ ਨੂੰ ਦੋ ਤੋਂ ਲੈ ਕੇ ਤਿੰਨ ਸਪਰੇਹਾਂ ਕਰਨੀਆਂ ਚਾਹੀਦੀਆਂ ਹੁੰਦੀਆਂ, ਵੈਸੇ ਦੋ ਤਾਂ ਆਪਾਂ ਨੂੰ ਲਾਜ਼ਮੀ ਹੀ ਹੁੰਦੀਆਂ ਨੇ। ਕਈ ਕਿਸਾਨ ਭਰਾ ਤਿੰਨ ਤਿੰਨ ਵੀ ਦਿੰਦੇ ਆ ਕਰ ਮੈਗਨੀਜ਼ ਦੀਆਂ ਸਪਰੇਹਾਂ, ਪਰ ਦੋ ਸਪਰੇਹਾਂ ਆਪਾਂ ਨੂੰ ਲਾਜ਼ਮੀ ਹੁੰਦੀਆਂ ਨੇ। ਤੇ ਉਸ ਤੋਂ ਆਪਾਂ ਦੂਜੀ ਜਿਹੜੀ ਸਪਰੇਅ ਕਰਨੀ ਹੈਗੀ, ਉਹਦੇ ਵਿੱਚ ਆਪਾਂ ਸਲਫਰ ਨੂੰ ਛੱਡ ਕੇ ਆਪਾਂ ਉਹਦੇ ਵਿੱਚ ਜਿਹੜੀ ਜ਼ਿੰਕ ਦੀ ਸਪਰੇਅ ਵੀ ਕਰ ਸਕਦੇ ਹੈਗੇ, ਜਿਹੜੀ ਆਪਣੀ 12% ਆਉਂਦੀ ਹੈ, ਚਿਲੇਟਡ ਫਾਰਮ ਦੇ ਵਿੱਚ ਆਉਂਦੀ ਹੈਗੀ। ਤੇ ਉਹਦੀ ਆਪਾਂ ਡੋਜ਼ ਲੈਣੀ ਹੁੰਦੀ ਹੈ ਆਪਾਂ 150 ਗ੍ਰਾਮ ਤੋਂ ਲੈ ਕੇ 200 ਗ੍ਰਾਮ 1 ਏਕੜ ਦੇ ਵਿੱਚ। ਤੇ ਬਾਕੀ ਜਿਹੜਾ ਆਪਣਾ ਸਮਾਨ ਉਹੀ ਹੁੰਦਾ, ਜਿਵੇਂ ਕਿਲੋ ਮੈਗਨੀਜ਼ ਹੋ ਗਿਆ ਤੇ ਨਾਲ 1 ਕਿਲੋ NPK 19 19 ਜਾਂ 20 20। ਤੇ ਦੂਜੀ ਸਪਰੇਅ ਦੇ ਵਿੱਚ ਆਪਾਂ ਜਿਹੜੀ ਚਿਲੇਟਡ ਜ਼ਿੰਕ ਦੀ ਵਰਤੋਂ ਆਪਾਂ ਕਰ ਸਕਦੇ ਹਾਂਗੇ, 150 ਤੋਂ ਲੈ ਕੇ 200 ਗ੍ਰਾਮ 1 ਏਕੜ ਦੀ। ਤੇ ਆਪਾਂ ਜ਼ਿਆਦਾ ਯੂਰੀਆ ਪਾਉਣ ਤੋਂ ਜਿਹੜਾ ਗੁਰੇਜ਼ ਕਰੀਏ ਤੇ ਜਿਹੜੇ ਆਪਾਂ ਨੂੰ ਕਣਕ ਨੂੰ ਜਿਹੜੇ ਆਪਾਂ ਨੂੰ ਖੁਰਾਕੀ ਤੱਤਾਂ ਦੀ ਲੋੜ ਹੁੰਦੀ ਹੈਗੀ, ਤੇ ਆਪਾਂ ਉਹਨਾਂ ਦੀ ਜਿਹੜੀ ਸਪਰੇਅ ਕਰੀਏ। ਹੋ ਸਕਦਾ 1 ਕਿਲੋ ਆਪਾਂ ਇਹਦੇ ਵਿੱਚ ਮੈਗਨੀਸ਼ੀਅਮ ਵੀ ਪਾ ਸਕਦੇ ਹੈਗੇ, ਕਿਉਂਕਿ ਆਪਾਂ ਜਿਹੜੀ ਜ਼ਮੀਨ ਦੇ ਥੱਲੇ ਆਪਾਂ ਮੈਗਨੀਸ਼ੀਅਮ ਕਦੇ ਪਾਇਆ ਨਹੀਂ ਹੁੰਦਾ।
ਤੇ ਉਸ ਦਾ ਆਪਾਂ ਦੂਜੀ ਸਪਰੇਅ ਦੇ ਵਿੱਚ ਜਾਂ ਪਹਿਲੀ ਸਪਰੇਅ ਦੇ ਵਿੱਚ ਆਪਾਂ 1 ਕਿਲੋ ਜਿਹੜੀ ਮੈਗਨੀਸ਼ੀਅਮ ਦੀ ਵੀ ਵਰਤੋਂ ਕਰ ਸਕਦੇ ਹਾਂਗੇ। ਕਾਫੀ ਫਾਰਮਾਂ ਦੇ ਵਿੱਚ ਆਉਂਦਾ ਮੈਗਨੀਸ਼ੀਅਮ, ਹੇਠਾਂ ਸੁੱਟਣ ਵਾਲਾ ਵੀ ਆਉਂਦਾ ਗਾ ਤੇ ਉੱਪਰ ਜਿਹੜਾ ਸਪਰੇਅ ਕਰਨ ਵਾਲਾ ਵੀ ਆਉਂਦਾ। ਆਪਾਂ 1 ਕਿਲੋ 1 ਏਕੜ ਦੇ ਹਿਸਾਬ ਤੇ ਆਪਾਂ ਮੈਗਨੀਸ਼ੀਅਮ ਦੀ ਜਿਹੜੀ ਸਪਰੇਅ ਵੀ ਕਰ ਸਕਦੇ ਹਾਂਗੇ, ਕਿਉਂਕਿ ਜ਼ਿਆਦਾ ਯੂਰੀਆ ਪਾਉਣ ਨਾਲ ਆਪਾਂ ਜਿਹੜੀਆਂ ਬਿਮਾਰੀਆਂ ਨੂੰ ਆਪ ਸੱਦਾ ਦਿੰਦੇ ਹੈਗੇ, ਕਿਉਂਕਿ ਕੁਛ ਤੁਹਾਡੇ ਬਿਮਾਰੀਆਂ ਮੌਸਮ ਦੇ ਉੱਪਰ ਜਿਹੜੀਆਂ ਨਿਰਭਰ ਹੁੰਦੀਆਂ ਨੇ, ਪਰ ਕੁਛ ਜਿਹੜੀਆਂ ਬਿਮਾਰੀਆਂ ਆਪਾਂ ਜ਼ਿਆਦਾ ਯੂਰੀਆ ਦੇ ਕੇ ਕਣਕ ਨੂੰ ਜਾਂ ਝੋਨੇ ਨੂੰ, ਕਿਸੇ ਵੀ ਫਸਲ ਦੀ ਆਪਾਂ ਗੱਲ ਕਰੀਏ, ਜ਼ਿਆਦਾ ਯੂਰੀਆ ਦੇਵਾਂਗੇ ਤਾਂ ਉਹਨਾਂ ਬਿਮਾਰੀਆਂ ਨੂੰ ਆਪਾਂ ਆਪ ਜਿਹੜਾ ਸੱਦਾ ਦੇਵਾਂਗੇ। ਤੇ ਆਪਾਂ ਜ਼ਿਆਦਾ ਯੂਰੀਆ ਪਾਉਣ ਤੋਂ ਕਰੀਏ ਗੁਰੇਜ਼, ਤੇ ਜਿਹੜੇ ਛੋਟੇ ਤੱਤ ਨੇ, ਖੁਰਾਕੀ ਤੱਤ ਨੇ, ਤੇ ਉਹਨਾਂ ਦੀ ਆਪਾਂ ਫਸਲਾਂ ਦੇ ਉੱਪਰ ਕਰੀਏ ਸਪਰੇਅ, ਤੇ ਜਿਨ੍ਹਾਂ ਦੇ ਨਾਲ ਆਪਣਾ ਝਾੜ ਦੇ ਵਿੱਚ ਵੀ ਵਾਧਾ ਹੋਊਗਾ। ਧੰਨਵਾਦ।